ਦੋਸਤੋ, ਪਾਸਪੋਰਟ ਨਾਲ ਸੰਬੰਧਿਤ ਅ, ਕੁਝ ਕੁ ਨਵੀਆਂ ਅਪਡੇਸ਼ਨਸ ਇੰਡੀਅਨ ਗਵਰਨਮੈਂਟ ਨੇ ਜਾਰੀ ਕੀਤੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਜਿਹੜੇ ਜਿਹੜੇ ਬੱਚੇ ਪਾਸਪੋਰਟ ਆਪਦਾ ਬਣਾਉਣਾ ਚਾਹੁੰਦੇ ਨੇ, ਜੇ ਤੁਹਾਡਾ ਜਨਮ ਇੱਕ ਅਕਤੂਬਰ ਦੋ ਹਜ਼ਾਰ ਤੇਈ ਤੋਂ ਪਹਿਲਾਂ ਹੋਇਆ ਤਾਂ ਤੁਸੀਂ ਬਰਥ ਸਰਟੀਫਿਕੇਟ ਰਿਕੁਆਇਰਮੈਂਟ ਨਹੀਂ ਆ ਹੁਣ ਪਾਸਪੋਰਟ ਬਣਾਉਣ ਦੇ ਲਈ। ਤੁਸੀਂ ਐਡੀਸ਼ਨਲ ਡਾਕੂਮੈਂਟਸ ਯੂਜ਼ ਕਰ ਸਕਦੇ ਹੋ, ਜਿਵੇਂ drivers licence, Aadhaar card, PAN card, ਜਿਹਦੇ ਉੱਤੇ ਵੀ ਹੋਰ ਡੇਟ ਆਫ ਬਰਥ ਤੁਹਾਡੇ ਕੋਲ ਹੁੰਦੀ ਹੈ, ਜਾਂ ਟੈਂਥ ਦਾ ਸਰਟੀਫਿਕੇਟ। ਹੁਣ ਤੁਹਾਡੇ ਲਈ ਬਰਥ ਸਰਟੀਫਿਕੇਟ ਤੁਹਾਡੇ ਕੋਲੇ ਹੋਣਾ ਜ਼ਰੂਰੀ ਨਹੀਂ ਆ। ਦੂਸਰੀ ਚੀਜ਼, ਹੁਣ ਐਡਰੈਸ ਆ ਜਿਹੜਾ ਵਿਜ਼ੀਬਲ ਨਹੀਂ ਹੋਇਆ ਕਰੂਗਾ। ਬਾਰਕੋਡ ਤੋਂ ਹੀ ਜਿਹੜੇ immigration ਆਫੀਸ਼ੀਅਲਸ ਨੇ, ਉਹ ਬਾਰਕੋਡ ਸਕੈਨ ਕਰਕੇ ਤੁਹਾਡੇ ਐਡਰੈਸ ਦੀ ਇਨਫੋਰਮੇਸ਼ਨ ਲਿਆ ਕਰਨਗੇ, ਤਾਂ ਜੋ ਤੁਹਾਡੀ ਪ੍ਰਾਈਵੇਸੀ ਆ ਜਿਹੜੀ ਉਹਨੂੰ ਮੇਨਟੇਨ ਰੱਖਿਆ ਜਾਵੇ। ਪੇਰੈਂਟਸ ਦਾ ਨਾਂ ਵੀ ਹੁਣ ਉੱਪਰ ਡਿਸਪਲੇ ਨਹੀਂ ਹੋਇਆ ਕਰੂਗਾ ਤੁਹਾਡੇ ਪਾਸਪੋਰਟਸ ਦੇ ਉੱਤੇ। ਇਹ ਵੀ ਮੇਨ ਕਾਰਨ ਉਹਨਾਂ ਦਾ ਇਹ ਹੈ ਕਿ ਜਿਹੜੇ ਸਿੰਗਲ ਪੇਰੈਂਟ ਨੇ ਜਾਂ ਜਿਹੜੇ ਅਲੱਗ ਹੋਏ ਨੇ, ਉਹਨਾਂ ਨੂੰ ਉਹਨਾਂ ਦੀ ਪ੍ਰਾਈਵੇਸੀ ਨੂੰ ਮੇਨਟੇਨ ਕੀਤਾ ਜਾ ਸਕੇ। ਸੇਵਾ ਕੇਂਦਰ ਆ ਜਿਹੜੇ ਵਧਾ ਦਿੱਤੇ ਜਾਣਗੇ, ਚਾਰ ਸੌ ਚਾਲੀ ਤੋਂ ਛੇ ਸੌ ਕਰ ਦਿੱਤੇ ਜਾਣਗੇ ਅਗਲੇ ਪੰਜਾਂ ਸਾਲਾਂ ਦੇ ਵਿੱਚ। ਰੰਗ ਜਿਵੇਂ ਪਹਿਲਾਂ ਹੀ ਸੀਗੇ ਡਿਪਲੋਮੈਟਸ ਲਈ ਕੁਝ ਵਾਈਟ, ਰੈੱਡ ਐਂਡ ਸਿਟੀਜ਼ਨਸ ਲਈ ਬਲੂ, ਉਹ ਐਜ਼ it is ਹੀ ਰਹਿਣਗੇ। ਸੋ ਜਿਹੜੀ ਸਭ ਤੋਂ ਇੰਪੋਰਟੈਂਟ news ਆ, ਉਹ ਇਹੀ ਆ ਕਿ ਬਰਥ ਸਰਟੀਫਿਕੇਟ ਇੱਕ ਅਕਤੂਬਰ ਦੋ ਹਜ਼ਾਰ ਤੇਈ ਤੋਂ ਪਹਿਲਾਂ ਵਾਲਿਆਂ ਲਈ ਰਿਕੁਆਇਰਡ ਨਹੀਂ ਆ, ਐਂਡ ਨਾ ਪੇਰੈਂਟਸ ਦਾ ਨਾਂ ਐਂਡ ਤੁਹਾਡਾ ਐਡਰੈਸ ਹੁਣ ਪਾਸਪੋਰਟ ਦੇ ਉੱਤੇ ਲਿਖਿਆ ਨਹੀਂ ਜਾਊਗਾ, ਬਾਰਕੋਡ ਸਕੈਨ ਹੋ ਕੇ ਹੀ ਪਤਾ ਲੱਗਿਆ ਕਰੂਗਾ। Thank you very much.